ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾਵੋ। ਅੱਜ ਖੜੇ ਹਾਂ ਟਰੈਕਟਰ ਮੰਡੀ ਤਲਵੰਡੀ ਸਾਬੋ। ਕਾਫੀ ਦਿਨਾਂ ਬਾਅਦ ਆਪਾਂ ਮੰਡੀ ਆਏ ਸੀ, ਕਣਕ ਕੁਣਕ ਬੀਜਦੇ ਸੀਗੇ। ਹੁਣ ਥੋੜਾ ਲੋਕ ਕਿਸਾਨ ਭਰਾਵਾਂ ਨੇ ਕਣਕ ਬੀਜਤੀ ਹੈ, ਮੰਡੀ 'ਚ ਰੌਣਕਾਂ ਦੁਬਾਰਾ ਪਰਤਣੀਆਂ ਸ਼ੁਰੂ ਹੋ ਗਈਆਂ। ਟਰੈਕਟਰ ਵੇਖ ਲਓ, ਟਰੈਕਟਰ ਕਾਫੀ ਆਏ ਹੋਏ ਆ। ਆਹ ਦੇਖੋ, ਗਾਹਕ ਵੀ ਹੈਗੇ ਆ, ਸੌਦੇ ਹੋ ਰਹੇ ਆ। ਉਹ ਦੇਖੋ ਟਰਾਈਆਂ ਹੋ ਰਹੀਆਂ ਟਰੈਕਟਰਾਂ ਦੀਆਂ, ਸੌਦੇ ਵੀ ਖੈਰ ਦੋ ਦੋ ਚਾਰ ਚਾਰ ਸੌਦੇ ਹੋਏ ਆ। ਕਿਸੇ ਵੀ ਕਿਸਾਨ ਭਰਾ ਨੇ ਕੋਈ ਟਰੈਕਟਰ ਵੇਚਣਾ ਹੈ, ਖਰੀਦਣਾ ਹੈ ਤਾਂ ਆਪਣੀ ਮੰਡੀ ਤਲਵੰਡੀ ਸਾਬੋ ਲਾਜ਼ਮੀ ਆਓ। ਤੇ ਇੱਕ ਇਹਨਾਂ ਨੇ ਸੌਦੇ ਦੋ ਕਰਤੇ ਆ, ਨਾਲ ਦੀ ਮੰਡੀ ਵਾਲਿਆਂ ਨੇ ਇੱਕ ਸੌਦਾ ਲਿਖੀ ਜਾਂਦਾ ਉਹ ਸਾਹਮਣੇ। ਕੋਈ ਵੀ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈਣੀ ਹੈ ਤਾਂ ਜੇ ਕੋਈ ਲੋਨ ਕਰਾਉਣਾ ਤਾਂ ਆਪਣਾ ਨੰਬਰ ਨੋਟ ਕਰ ਲਓ, 9465362000, 9465362000 ਤੇ ਸੰਪਰਕ ਕਰ ਸਕਦੇ ਹੋ। ਆਪਾਂ ਮਿਲਾਉਣੇ ਆ ਬਾਈ ਸਤਨਾਮ ਨੂੰ ਕਮਾਲ ਵਾਲੇ ਨੂੰ।
ਸਤਿ ਸ੍ਰੀ ਅਕਾਲ ਬਾਈ ਤੇਰੇ ਸਾਰੇ ਸਰੋਤਿਆਂ ਨੂੰ।
ਧੰਨਵਾਦ ਭਰਾ। ਕੀ ਹਾਲ ਸਤਨਾਮ, ਠੀਕ ਠਾਕ ਹੋ?
ਬਹੁਤ ਵਧੀਆ।
ਘਰ ਪਰਿਵਾਰ ਠੀਕ ਹੈ?
ਹਾਂ ਹਾਂ, ਵਧੀਆ।
ਖੁਸ਼ ਮੰਗਲ ਹੈ?
ਜਮਾ ਦਾਣੇ।
ਕਿੰਨੇ ਟਰੈਕਟਰ ਲਾਏ ਆ ਮੰਡੀ?
ਟਰੈਕਟਰ ਇੱਥੇ ਛੇ ਕੁ ਲਾਏ ਆ।
ਛੇ ਕੁ ਲਾਏ ਆ।
ਹਾਂ।
ਕਿਸਾਨ ਭਰਾਵਾਂ ਨੂੰ ਇੱਕ ਪਹਿਲੇ ਦੱਸ ਦੇ ਵੀ ਜੇ ਕੋਈ ਸ਼ੁਰੂ ਚ ਤੇਰਾ ਫੋਨ ਨੰਬਰ ਬੋਲ ਦੇ ਪਹਿਲਾਂ।
88025 4004।
88025 4004।
ਚਾਰ।
ਸਾਰੇ ਟਰੈਕਟਰਾਂ ਦੇ ਵਿੱਚ ਪੁਰਾਣਾ ਟਰੈਕਟਰ ਕੱਟਿਆ ਜਾਊ?
ਕੱਟਿਆ ਜਾਊ।
ਜੇ ਕਿਸੇ ਭਰਾ ਨੇ ਕੋਈ ਲੋਨ ਕਰਾ ਕੇ ਲੈਣਾ ਹੈ?
ਲੋਨ ਉੱਚੇ ਮਾਡਲਾਂ ਤੇ ਹੋਊਗਾ, ਜੇ ਹੁਣ ਆਖੇ 10 ਮਾਡਲ ਤੇ ਨਹੀਂ ਹੋਣਾ।
ਠੀਕ ਹੈ।
ਹਾਂ।
ਠੀਕ ਹੈ ਬਾਈ, ਇਹ ਸ਼ੁਰੂ ਕਰ, ਕਿਹੜੇ ਟਰੈਕਟਰ ਤੋਂ ਸ਼ੁਰੂ ਕਰਦਾ?
ਇਹ Holland 2010 model.
2010 model.
Full top model ਹੈ ਇਹ।
ਠੀਕ ਹੈ।
ਪਲੱਸ ਵਾਲਾ।
ਅੱਛਾ, 55 HP ਵਾਲਾ ਹੈ?
ਹਾਂ।
ਠੀਕ ਹੈ।
ਟਾਇਰ 90 ਪੈਸੇ।
ਠੀਕ ਹੈ, ਬਿਨਾਂ ਟਰਬੋ ਤੋਂ?
ਹਾਂ।
ਬਿਨਾਂ ਟਰਬੋ ਵਾਲਾ, ਸਟਿੱਕਰ ਸਟੁੱਕਰ ਨਾਲ ਦੇ ਆ ਟਰੈਕਟਰ ਦੇ?
ਸਾਰਾ ਡੈਕ ਡੁੱਕ, ਛਤਰੀ ਛੁਤਰੀ।
ਸਾਰਾ ਕੁਝ ਨਾਲ, ਫੁੱਲ ਟੌਪ ਮਾਡਲ, ਡਬਲ ਡਿਸਟ੍ਰੀਬਿਊਟਰ ਵਾਲਾ ਆ ਗਿਆ ਬਾਈ ਜੀ ਇਹ।
ਹਾਂ, ਡਬਲ।
ਤੇ ਇਹਦੇ ਮੁੱਲ ਦੀ ਗੱਲ ਕਰੀਏ ਸਤਨਾਮ, ਮੁੱਲ ਕੀ ਰੱਖਿਆ ਬਾਈ?
ਮੁੱਲ ਇਹਦਾ 4,85,000।
4,85,000 ਰੁਪਇਆ। ਲੈਣ ਦੇਣ ਸੌਦਾ ਕਿੱਥੇ ਜੇ ਹੋ ਜੂ?
ਲੈਣ ਦੇਣ ਦਾ ਕੋਈ ਨਹੀਂ, ਕਰ ਲਾਂਗੇ। ਬੰਦਾ ਤੇਰੀ ਵੀਡੀਓ ਦੇਖ ਕੇ ਆਊਗਾ ਤੇ ਜਿਵੇਂ ਮਰਜ਼ੀ ਕਹਿ ਦੀਂ ਤੂੰ ਉਵੇਂ ਕਰ ਲਾਂਗੇ।
ਠੀਕ ਹੈ ਬਾਈ ਜੀ। ਅੱਗੇ ਸਤਨਾਮ, ਆਪਾਂ ਜਲਦੀ ਜਲਦੀ 7-8 ਮਿੰਟਾਂ 'ਚ ਸਾਰੇ ਟਰੈਕਟਰ ਤੇਰੇ ਦਿਖਾਉਣੇ ਆ। ਅੱਗੇ ਆ ਗਿਆ ਬਾਈ ਕੋਲੇ ਪ੍ਰੀਤ। ਪ੍ਰੀਤ ਕਿਹੜਾ ਮਾਡਲ ਹੈ ਵੀਰੇ ਇਹ 6049?
ਇਹ 2013 ਮਾਡਲ ਹੈ।
2013 ਮਾਡਲ ਹੈ, ਸਾਈਡ ਗੇਅਰ ਆ ਗਿਆ, ਚੇਂਜਰ ਵਾਲਾ ਆ ਗਿਆ ਨਾ?
ਹਾਂ।
ਡਬਲ ਡਿਸਟ੍ਰੀਬਿਊਟਰ।
ਹਾਂ।
ਟਾਇਰ ਟੂਰ ਇਹਦੇ ਵੀ 85-90 ਪੈਸੇ ਪਏ ਹੈ। ਸਤਨਾਮ, ਇਹਦੇ ਮੁੱਲ ਦੀ ਗੱਲ ਕਰੀਏ ਤਾਂ ਮੁੱਲ ਕਿੱਥੋਂ ਦਾ ਭਰਾ ਇਹਦਾ, ਕਿੰਨਾ ਇਹਦਾ?
ਇਹਦਾ 3,10,000 ਰੁਪਿਆ।
3,10,000 ਰੁਪਏ। ਤੇ ਦੇਣਾ ਕਿੰਨੇ ਦਾ ਬਾਈ ਜੀ?
ਦੇ ਦਿਆਂਗੇ ਬਸ ਜਿਵੇਂ ਕਹੋਗੇ।
ਤੇ ਨੰਬਰ ਸਤਨਾਮ ਇਹਦਾ?
ਨੰਬਰ ਇਹਦਾ ਹਰਿਆਣੇ ਦਾ, ਐਨਓਸੀ ਲੈ ਕੇ ਦੇ ਦਿਆਂਗੇ।
ਐਨਓਸੀ ਲੈ ਕੇ ਦੇਵੋਗੇ?
ਹਾਂ।
ਟਰੈਕਟਰ ਤੇ ਚੰਗੀ ਤਰ੍ਹਾਂ ਝਾਤ ਮਾਰ ਲਓ ਵੀਰੇ, ਕੱਲੇ ਕੱਲੇ ਦੀ ਫੋਟੋ ਭੇਜਣੀ ਥੋੜੀ ਜਿਹੀ ਔਖੀ ਹੋ ਜਾਂਦੀ ਆ, ਤੁਸੀਂ ਆਪ ਸਿਆਣੇ। ਠੀਕ ਹੈ ਬਾਈ ਜੀ। ਅੱਗੇ ਬਾਈ ਦਾ ਟਰੈਕਟਰ ਆ ਗਿਆ 3602, 3602 ਹਾਲੈਂਡ ਹੈ, ਨੰਬਰ ਪੰਜਾਬ ਬਾਈ ਹੈ?
ਪੰਜਾਬ।
ਪੰਜਾਬ ਨੰਬਰ ਦਾ ਟਰੈਕਟਰ ਹੈ।
First owner.
First owner ਹੈ। ਇਹ 3 ਸਪੀਡ ਹੈ ਕਿ 2 ਹੈ ਬਾਈ ਇਹ?
3 ਸਪੀਡ।
3 ਸਪੀਡ ਟਰੈਕਟਰ ਹੈ, ਡਬਲ ਡਿਸਟ੍ਰੀਬਿਊਟਰ ਵਾਲਾ, ਟੌਪ ਮਾਡਲ ਹੀ ਹੈ।
ਟੌਪ ਮਾਡਲ ਹੀ ਇਹ ਹੈ।
14 9 28 ਵਾਲੇ ਟਾਇਰਾਂ 'ਚ ਹੈ।
ਹਾਂ।
ਠੀਕ ਹੈ ਬਾਈ ਜੀ। ਤੇ ਇਹਦੇ ਮੁੱਲ ਦੀ ਗੱਲ ਕਰੀਏ ਸਤਨਾਮ, ਇਹ ਮੁੱਲ ਇਹਦਾ ਕੀ ਰੱਖਿਆ ਬਾਈ?
ਮੁੱਲ ਇਹਦਾ 3,95,000 ਰੁਪਇਆ।
3,95,000 ਰੁਪਇਆ।
ਹਾਂ।
ਤੇ ਦੇਣਾ ਕਿੰਨੇ ਦਾ ਬਾਈ ਜੀ ਇਹ?
ਦੇ ਦਿਆਂਗੇ, ਕੋਈ ਨਹੀਂ, ਜਿਵੇਂ ਗਾਹਕ ਆਖੂ ਉਵੇਂ ਦੇ ਦਿਆਂਗੇ।
ਠੀਕ ਹੈ।
ਆਪਾਂ ਬਾਹਲੇ
ਬਾਈ ਤੁਸੀਂ ਫੋਨ ਤੇ ਸੰਪਰਕ ਕਰ ਲਿਓ, ਜਿੰਨਾ ਰੇਟ ਤੁਹਾਡਾ ਹੋਊਗਾ ਟਰੈਕਟਰ ਬਾਈ ਦਾ, ਟਰੈਕਟਰ ਬਾਈ ਕਹਿੰਦਾ ਦੇਣਾ ਹੀ ਆ, ਬਸ ਉਸ ਹਿਸਾਬ ਨਾਲ ਤੁਸੀਂ ਬਾਈ ਨਾਲ ਗੱਲ ਕਰ ਲਓ। 3602 ਚਾਹੀਦਾ ਹੋਵੇ, 50 HP ਵਾਲਾ ਟਰੈਕਟਰ ਨਾ ਇਹ?
ਹਾਂ ਹਾਂ।
ਠੀਕ ਹੈ ਵੀਰ। ਅੱਗੇ 36 ਦੀ ਇੱਕ ਹੋਰ, 36 ਦੀ ਕਈ ਲਾਈ ਖੜਾ ਹੈ।
ਇਹ ਹਾਂ, ਸਪੈਸ਼ਲ ਐਡੀਸ਼ਨ ਆ।
36 ਦੀ ਸਪੈਸ਼ਲ ਐਡੀਸ਼ਨ। ਮਾਡਲ ਬਾਈ ਜੀ ਇਹ?
ਇਹ 19।
2019 ਮਾਡਲ ਹੈ, ਬਿਲਕੁਲ ਨਵਾਂ ਟਰੈਕਟਰ ਹੈ ਨਾ?
ਟਾਇਰ ਵੀ ਨਵੇਂ ਆ।
ਟਾਇਰ ਵੀ ਨਵੇਂ ਆ।
ਤੇ ਡੈਕ ਡੁੱਕ, ਛਤਰੀ ਛੁਤਰੀ ਸਾਰਾ ਕੁਝ ਨਾਲ ਹੈ।
ਠੀਕ ਹੈ ਬਾਈ ਜੀ, ਇਹ ਵੀ ਫੁੱਲ ਟੌਪ ਮਾਡਲ ਹੀ ਆਂਦਾ। ਤੇ ਨੰਬਰ ਬਾਈ ਇਹਦਾ?
ਨੰਬਰ ਇਹਦਾ HR 24 ਸਰਸੇ ਦਾ।
HR 24। NOC ਜੇ ਕੋਈ ਮੰਗੇ?
ਐਨਓਸੀ ਮਿਲ ਜੂ, ਹਾਂ।
ਐਨਓਸੀ ਤੁਸੀਂ ਆਪ ਕਢਾ ਕੇ ਦਿਓਗੇ ਨਾ?
ਹਾਂ ਹਾਂ, ਆਪੇ ਕਢਾ ਕੇ ਦੇ।
ਇਹਦੇ ਮੁੱਲ ਦੀ ਗੱਲ ਕਰੀਏ ਬਾਈ ਜੀ ਆਪਾਂ, ਮੁੱਲ ਕੀ ਰੱਖਿਆ ਇਹਦਾ?
ਮੁੱਲ ਇਹਦਾ 7,25,000 ਰੁਪਏ ਰੱਖਿਆ।
7,25,000 ਰੁਪਿਆ।
ਹਾਂ।
ਤੇ ਲੈਣ ਦੇਣ ਬਾਈ ਨਾਲ ਤੁਸੀਂ ਸੰਪਰਕ ਕਰ ਲਓ ਬਾਈ ਜੀ, ਇਹਨਾਂ ਸਾਰੇ ਟਰੈਕਟਰਾਂ ਤੇ ਲੋਨ ਹੋ ਜਾਊਗਾ ਤਕਰੀਬਨ, ਹਨਾ?
ਹਾਂ।
ਠੀਕ ਹੈ ਬਾਈ ਜੀ। ਅੱਗੇ ਹੈਗਾ ਗਾ ਬਾਈ ਜਿਹੜਾ 3602 2010 ਮਾਡਲ ਸੀ?
ਉਹ 10 ਮਾਡਲ ਸੀ।
2010 ਮਾਡਲ ਹੈ, ਇਹ 2019 ਮਾਡਲ ਹੈ। ਇੱਕ 2010 ਮਾਡਲ 36 30 ਰੁਪਏ।
ਹਾਂ, ਇੱਕ ਇਹਦੇ ਨਾਲ ਦਾ ਦੂਜਾ ਸੁਪਰ ਪਲੱਸ 14 ਮਾਡਲ ਖੜਾ, ਇੱਕ 19 ਮਾਡਲ ਖੜਾ।
36 30।
ਹਾਂ।
36 ਦੀ ਵੈਰਾਈਟੀ ਤਾਂ ਵਾਧੂ ਆ ਬਾਈ ਕੋਲੇ, ਹਨਾ?
ਹਾਂ।
ਅੱਗੇ ਬਾਈ ਸਤਨਾਮ ਤੇਰੇ 855 ਆ ਗਿਆ, 2013 ਮਾਡਲ।
ਹਾਂ।
ਇਹਦਾ ਨੰਬਰ ਵੀ ਪੰਜਾਬ ਆ।
ਹਾਂ।
ਤੇ ਇਹਦੇ ਆਪਾਂ ਗੱਲ ਕਰੀਏ ਬਾਈ, ਇਹ DT model ਆ ਜਾਂਦਾ ਬਾਈ?
DT model ਆ, ਹਾਂ।
DT model ਆ, ਟਾਇਰ ਹੈਗੇ 75 ਤੋਂ 80 ਪੈਸੇ ਵਾਂਗੂ। ਟਰੈਕਟਰ ਇਹ ਵੀ ਚੰਗਾ, ਡਬਲ ਡਿਸਟ੍ਰੀਬਿਊਟਰ ਵਾਲਾ, ਹਨਾ?
ਹਾਂ, ਡਬਲ ਡਿਸਟ੍ਰੀਬਿਊਟਰ ਵਾਲਾ।
ਫੋਟੋ ਕੱਲੇ ਕੱਲੇ ਦੀ ਭੇਜ ਨਹੀਂ ਹੋਣੀ ਭਰਾਵੋ, ਟਰੈਕਟਰ ਦੇਖ ਲਓ ਤੁਸੀਂ ਆਪ ਹੀ ਵੀਡੀਓ 'ਚ ਚੈੱਕ ਕਰਕੇ ਬਾਈ ਨਾਲ ਸੰਪਰਕ ਕਰ ਲਓ। ਸਰਕਾਰੀ ਪਲੇਟਾਂ ਲੱਗੀਆਂ ਹੋਈਆਂ ਨੇ। ਆਹ ਮੁੱਲ ਦੇਖ ਲਓ ਟਰੈਕਟਰ ਦਾ ਲਿਖਿਆ ਹੋਇਆ 4,70,000 ਰੁਪਈਆ। ਸਤਨਾਮ ਜੀ, ਇਹਦੇ ਚੋਂ ਮਾਣ ਤਾਨ ਕਿੰਨਾ ਕੁ ਹੋ ਜੂ ਬਾਈ?
ਬਾ ਕਰ ਦਿਆਂਗੇ ਜਿਵੇਂ ਕਹੂਗਾ ਕੋਈ ਆਪਾਂ, ਤੈਨੂੰ ਪਤਾ ਹੀ ਅੜਨ ਜਿਹੇ ਵਾਲੇ ਬੰਦੇ ਤਾਂ ਹੈ ਨਹੀਂ ਆਪਾਂ।
ਕਿੰਨਾ ਕੁ? ਅੱਛਾ, ਲਿਸ਼ਾਂ ਲਾਈਆਂ ਹੋਈਆਂ ਨੇ ਸਾਰੀਆਂ ਹੁਣ ਤਾਂ।
ਹੂੰ। ਹਾਂ।
ਠੀਕ ਹੈ। ਨਹੀਂ ਫੇਰ ਵੀ ਕਿੰਨੇ ਇਹਦੇ ਜੇ ਲੋਨ ਕਰਾਉਣਾ ਹੋਵੇ ਸੱਚ 13 ਮਾਡਲ ਤੇ ਲੋਨ ਕਿੰਨਾ ਕੁ ਹੋ ਜੂ?
3 ਕੁ ਲੱਖ ਰੁਪਏ ਦਾ ਹੋ।
3 ਲੱਖ ਰੁਪਏ ਦੇ ਲਗਭਗ ਲੋਨ ਹੋ ਜਾਂਦਾ ਹਨਾ। ਜੇ ਕੋਈ ਪੁਰਾਣਾ ਵਿੱਚ ਕਟਾਉਣਾ ਹੋਵੇ ਤਾਂ ਵੀ ਉਹ ਵੀ ਬਾਈ ਨਾਲ ਸੰਪਰਕ ਕਰਕੇ ਤੁਸੀਂ ਪੁਰਾਣਾ ਟਰੈਕਟਰ ਵੀ ਵਿੱਚ ਕਟਾ ਸਕਦੇ ਹੋ ਜੀ।
ਹਾਂ, ਕੱਟਿਆ ਜਾਊਗਾ।
ਅੱਗੇ ਬਾਈ ਕੋਲੇ ਆ ਗਿਆ 800 744, ਬਹੁਤ ਨਵਾਂ ਟਰੈਕਟਰ ਕਹਿ ਸਕਦੇ ਹਾਂ ਜੀ। ਆਹ ਦੇਖੋ ਚਮਕ ਚਮਕ ਉਵੇਂ ਜਿਵੇਂ ਪਈ ਹੈ, ਪੂਰੀ ਪੂਰੀ ਫੁੱਲ ਚਮਕ ਪਈ ਹੈ। 744 FE model ਹੈ। ਅਗਲੇ ਟਾਇਰ ਸਿੱਧੀ ਗੁੱਡੀ ਚ ਪਏ ਹੋਏ ਆ, ਪਿਛਲੇ ਟਾਇਰ MRF ਦੇ ਨੇ। ਨੰਬਰ ਇਹਦਾ ਵੀ ਹਰਿਆਣਾ ਹਨਾ?
ਇਹ ਡੱਬਵਾਲੀ ਦਾ 425।
ਡਬਲ ਦਾ 425।
ਚਾਹ ਪੀਵਾਂਗੇ ਡੱਬਵਾਲੀ ਅੱਡੇ ਤੇ ਖੜ ਕੇ।
ਡੱਬਵਾਲੀ ਅੱਡੇ ਤੇ ਖੜ ਕੇ ਚਾਹ ਪੀਵਾਂਗੇ। ਇਹਦਾ ਕੀ ਮਤਲਬ ਹੋਇਆ?
ਹੈਂ?
ਇਹਦਾ ਕੀ ਮਤਲਬ ਹੋਇਆ? ਕਨੋਪੀ ਕਨੋਪੀ ਇਹਦੇ ਵੀ ਲੱਗੀ ਹੋਈ ਹੈ। ਇਹ ਕਿਹੜਾ ਨਵਾਂ ਗਾਣਾ ਕੱਢਦਾ ਵੀ ਚਾਹ ਪੀਵਾਂਗੇ ਡੱਬ ਵਾਲੀ ਅੱਡੇ ਤੇ?
ਇਹ ਮਿਸ ਪੂਜਾ ਦਾ ਗਾਣਾ ਨਹੀਂ ਸੀ ਪਹਿਲਾਂ ਚੱਲਦਾ?
ਉਹ ਆਇਆ ਇਹਦਾ ਨਹੀਂ ਸੀ, ਡੱਬਵਾਲੀ ਅੱਡੇ ਤੇ ਖੜ ਕੇ ਚਾਹ ਪੀਵਾਂਗੇ।
ਆਈ ਕਹਿੰਦੀ ਹੁੰਦੀ ਸੀ ਉਹ, ਚਾਹ ਪੀਵਾਂਗੇ ਡੱਬ ਵਾਲੀ ਅੱਡੇ ਤੇ ਖੜ।
ਅੱਛਾ ਬਾਈ, ਇਹਦੇ ਮੁੱਲ ਦੀ ਗੱਲ ਕਰੀਏ, ਮੁੱਲ ਕਿੰਨਾ ਰੱਖਿਆ ਤਾਂ?
ਮੁੱਲ ਇਹਦਾ 4,95,000 ਰੁਪਏ।
4,95,000।
ਹਾਂ।
ਤੇ ਇਹਦਾ ਬਾਈ ਸੌਦਾ ਕਿੱਥੇ ਹੋ ਜਾਊਗਾ?
ਸੌਦਾ ਜਿਵੇਂ ਕਹੋਗੇ ਕਰ ਲਾਂਗੇ ਯਾਰ।
ਮਾਡਲ ਕਿਹੜਾ ਦੱਸਿਆ ਸੀ ਇਹ?
18।
18 ਮਾਡਲ, 4,95,000, 4 ਲੱਖ ਦਾ ਟਰੈਕਟਰ ਤੇ ਲੋਨ ਹੋ ਜਾਊ ਨਾ।
ਹਾਂ, ਟਰੈਕਟਰ ਬਿਲਕੁਲ ਨਵਾਂ ਹੈਗਾ,
ਠੀਕ ਹੈ, ਸੋਹਣਾ ਟਰੈਕਟਰ ਹੈ ਕੋਰਾ।
23 24 ਮਾਡਲ ਵਰਗਾ ਟਰੈਕਟਰ ਹੈ।
ਹਾਂ, ਬਹੁਤ ਸੋਹਣਾ ਟਰੈਕਟਰ ਹੈ, ਸਾਰਾ ਚੰਗੀ ਤਰ੍ਹਾਂ ਆਪਾਂ ਝਾਤ ਮਰਾ ਦਿੰਦੇ ਹਾਂ, ਮਰਾੜਾ ਮੁਰੜਾ ਫੁੱਲ ਨਵਾਂ ਟਰੈਕਟਰ ਹੈ, ਸਾਰਾ ਓਰੀਜਨਲ ਪੇਂਟ ਦਾ ਟਰੈਕਟਰ ਹੈ। ਠੀਕ ਹੈ ਜੀ। ਸਤਨਾਮ, ਅਖੀਰ ਤੇ ਵੀਰੇ ਤੁਹਾਡਾ ਫੋਨ ਨੰਬਰ ਤੇ ਐਡਰੈਸ ਵਗੈਰਾ ਦੁਬਾਰਾ ਫੇਰ ਬੋਲ ਦਿਓ ਜੀ।
88025404 ਇਹ ਮੋਬਾਈਲ ਨੰਬਰ ਹੈ।
ਹਾਂਜੀ।
ਤੇ ਇੱਥੇ ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ, ਜਦੋਂ ਮਰਜ਼ੀ ਆ ਜਾਓ ਤੁਸੀਂ, ਘੰਟੀ ਮਾਰ ਲਿਓ, ਇੱਥੇ ਟਰੈਕਟਰ ਦੇਖ ਸਕਦੇ ਹੋ।
ਠੀਕ ਹੈ, ਰਵਿਦਾਸ ਚੌਕ 'ਚ ਇਹਨਾਂ ਬਾਈ ਹੋਰਾਂ ਦਾ ਨੌਰ ਹੈਗਾ, ਉੱਥੇ ਆ ਕੇ ਤੁਸੀਂ ਟਰੈਕਟਰ ਦੇਖ ਸਕਦੇ ਹੋ। ਕੋਈ ਵੀ ਟਰੈਕਟਰ ਲੈਣ ਸੰਬੰਧੀ, ਟਰੈਕਟਰ ਰੇਟ ਸੰਬੰਧੀ ਬਾਈ ਦਾ ਨੰਬਰ ਦੁਬਾਰਾ ਲਾਸਟ ਤੇ ਇੱਕ ਵਾਰੀ ਫੇਰ ਬੋਲ ਦੇ ਬਾਈ।
88025404 ਇਹ ਮੋਬਾਈਲ ਨੰਬਰ ਹੈ ਤੇ ਟਰੈਕਟਰ ਆਪਣੇ ਕੋਲੇ 8-10 ਹੋਰ ਵੀ ਖੜੇ, 10-12।
ਠੀਕ ਹੈ ਬਾਈ ਜੀ।
ਹਾਂ।
ਠੀਕ ਹੈ ਬਾਈ।
ਕਿਸੇ ਪ੍ਰਕਾਰ ਦਾ ਚਾਹੀਦਾ
ਵੀਡੀਓ ਚੰਗੀ ਲੱਗੀ ਤੇ ਜਲਦੀ ਜਲਦੀ ਨੂੰ ਬਾਈ ਜੀ ਲਾਈਕ ਤੇ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਮਿਲਦੇ ਹਾਂ ਕਿਸੇ ਨਿਊ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।
ਧੰਨਵਾਦ।